ਆ ਓਏ, ਓ ਮੇਰਾ ਪੁੱਤਰਾ ਕੀ ਕਰਦਾ ਓ? ਨਹਿਰ 'ਚ ਛਾਲ ਮਾਰਤੀ ਕੰਜਰ ਨੇ, ਪਤਾ ਨਹੀਂ ਕੀ ਲਾਡ ਲਾਡ ਚੰਗਾ ਬੜਾ।
ਤਾਂ ਕਰਕੇ ਕੀ ਗੱਲ।
ਮਾੜਾ ਜਿਹਾ ਪਾਣੀ ਪੀਓ, ਪਾਣੀ ਪੀਓ, ਇਸ ਤਰ੍ਹਾਂ ਨਾ ਕਰੋ। ਪੀਓ ਪਾਣੀ, ਪੀਓ ਪਾਣੀ ਪੀਓ।
ਆਏ ਆਏ, ਮੈਂ ਲੁੱਟਿਆ ਗਿਆ ਜੀ, ਮੈਨੂੰ ਮਾਰ ਕੇ ਸੁੱਟ ਗਿਆ ਏ। ਮੈਂ ਮਰ ਜਾਂਦਾ ਦੋ ਸਾਲ ਮਰਿਆ ਹੋਇਆ ਕਾਹਦੇ ਵਾਸਤੇ ਮਰ ਗਿਆ ਜੀ।
ਬਾਬਾ ਜੀ, ਹੌਸਲਾ ਰੱਖੋ, ਕੋਈ ਗੱਲ ਨਹੀਂ ਹੁਣ।
ਆਏ
ਸਾਰਿਆਂ ਨੂੰ ਸਾਹਮਣਾ ਤੁਹਾਡੇ ਉੱਤੇ ਜ਼ਿੰਮੇਵਾਰੀ ਹੋਰ ਪੈ ਗਈ ਆ।
ਆਏ ਆਏ ਆਏ।
ਉਦੋਂ ਬਾਅਦ ਹੀ ਗੱਲ ਹੋ ਗਈ ਇੱਕਦਮ।
ਕੋਈ ਗੱਲ ਹੀ ਨਹੀਂ ਹੈਗੀ, ਦੋ ਤਿੰਨ ਦਿਨ ਤੋਂ ਪਰੇਸ਼ਾਨ ਸੀਗਾ।
ਘਰ ਬਾਏ ਬਾਏ ਕਰਕੇ ਜਿਸ ਤਰ੍ਹਾਂ ਨਹੀਂ ਆਂਦਾ ਮੈਂ ਆਉਣਾ।
ਆਂਦਾ ਮੈਨੂੰ ਦਾਖਲ ਕਰਾ ਦਿਓ। ਮੈਂ ਕਿਹਾ ਤੂੰ ਐ ਕਰ, ਪਹਿਲਾਂ ਰਿਪੋਰਟਾਂ ਕਰਾ ਦੇ, ਸਵੇਰੇ ਆਪਾਂ ਡਾਕਟਰ ਨੂੰ ਅੱਜ ਸਾਰੇ ਟੈਸਟ ਆਏ ਜੀ, ਕੋਈ ਨੁਕਸ ਨਹੀਂ ਹੈਗਾ ਜੀ।
ਮੇਰਾ ਉੱਥੇ ਹੀ ਬੰਦਾ ਜਿੱਥੇ ਉਹ ਬੰਨ੍ਹਦਾ
ਮੈਂ ਯਾਰ ਤੂੰ ਠੀਕ ਹੈਗਾ, ਵਹਿਮ ਕਰਦਾ। ਸ਼ਾਮੀ ਚਾਰ ਕੁ ਵਜੇ ਮੋਟਰਸਾਈਕਲ ਨਿਕਲ ਕੇ ਲੈ ਕੇ ਨਿਕਲਿਆ, ਕੁੜੀ ਨੂੰ ਕਹਿੰਦਾ ਮੈਂ ਵੀਹ ਰੁਪਏ ਦੇ ਮੈਂ ਸਮਾਨ ਜਿਹਾ ਲਿਆਉਣਾ ਜਾ ਕੇ ਸਾਹਮਣੇ। ਇਹ ਮਗਰ ਹੀ ਆ ਗਏ ਉਸ ਵੇਲੇ। ਮੈਂ ਕਿਹਾ ਯਾਰ
ਅਸੀਂ ਤਾਂ ਉਸੇ ਵੇਲੇ ਮਗਰੇ ਦੇ ਭੱਜ ਨੱਸ ਕੀਤੀ ਆ ਵੀ ਅਸੀਂ ਇੱਧਰ ਵੀ ਵੇਖਿਆ, ਉੱਧਰ ਵੀ ਵੇਖਿਆ।
ਤਿੰਨ ਘੰਟੇ ਸਾਨੂੰ ਲੱਭਣ ਦੇ।
ਤੇ ਆ ਪਤਾ ਹੀ ਨਹੀਂ ਇਹੋ ਜਿਹਾ ਕਦਮ ਚੁੱਕ ਲੈਣਾ ਇਹਨੇ।
ਮੈਨੂੰ ਪੱਤਰਕਾਰ ਨੇ ਫੋਨ ਕੀਤਾ, ਹੁਣੇ ਕੀਤਾ ਵਾ, ਕਹਿੰਦਾ ਆ।
ਤੁਹਾਨੂੰ ਤਾਂ ਹੀ ਮੈਂ ਕਿਹਾ, ਮੈਂ ਕਿਹਾ ਮੈਂ ਤੂੰ ਮੈਂ ਨਹੀਂ ਹੋਣਾ ਤੁਸੀਂ।
ਆ ਮੈਂ ਤੁਹਾਡੀ ਗੱਲ ਹੋਈ, ਤੁਸੀਂ ਕਿਹਾ ਘਰੇ ਭੇਜ ਦਿਓ ਮੈਨੂੰ, ਮੇਰੇ ਕੋਲ ਆਇਆ
ਤੇ ਉਹ ਘੁੰਮ ਘੰਮ ਕੇ ਲੱਭ ਕੇ ਤੇ ਮੈਂ ਉਧਰ ਵੀ ਘੁੰਮ- ਜਿੱਧਰੋਂ ਛ- ਮਤਲਬ ਕਿ ਪਰਲੇ ਹੁਣ ਮੋਟਰਸਾਈਕਲ ਤੇ ਲੱਭਾ ਹੀ ਨਹੀਂ ਅਜੇ ਤੱਕ। ਮੈਂ ਉਹ ਤੋਂ ਪਰਲੇ ਵੀ ਪਾਸੇ ਵੇਖ ਕੇ ਗਿਆ ਕਿਤੇ ਘਰ- ਰਾਤੀ ਨਾ ਘਰ ਆਏ ਨੂੰ ਕਹਿੰਦਾ ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਮਰ ਜਾਣਾ।
ਅੱਛਾ, ਘਰ ਕਹਿੰਦਾ ਰਿਹਾ।
ਹਾਂ, ਤੇ ਉਹ ਮੈਨੂੰ ਸਾਨੂੰ ਵਹਿਮ ਜਿਹਾ ਹੋ ਗਿਆ, ਮੈਂ ਕਿਹਾ ਵੀ ਕਿਤੇ ਕੁੜੀ ਗਲਤ ਨਾ ਕਰ ਜੇ। ਮੈਂ ਉਦੋਂ ਮੋਟਰਸਾਈਕਲ ਲੈ ਕੇ ਪਹਿਲਾਂ ਇਹ ਆਏ ਦੋਵੇਂ ਇੱਧਰ ਰਾਜੂ।
ਮੈਂ ਤੇ ਸੁਖਰਾਜ ਜੋਨ ਲੱਗਣ
ਛੱਡ ਕੇ ਇਹ ਇਹ ਲੱਭ ਲੁੱਭ ਕੇ ਚਲੇ ਜਾਂਦੇ ਕਿਤੇ ਨਜ਼ਰ ਨਹੀਂ ਆਇਆ। ਮੈਂ ਜਾਂ ਕੋਈ ਨਹੀਂ, ਫਿਰ ਕਿਤੇ ਯਾਰਾਂ ਦੋਸਤਾਂ ਕੋਲ ਚਲੇ ਗਿਆ, ਆ ਜਾਊਗਾ ਆਪੇ।
ਬੰਦ ਕਰਿਓ ਫੋਨ।
ਜਾਂ ਹੁਣ ਅਸੀਂ ਹੁਣ ਵੀ ਫਿਰ ਲੱਭਣ ਗਏ ਹਾਂ ਤੇ ਮਗਰੋਂ ਫੋਨ ਆ ਗਿਆ ਵੀ ਆ।
ਜਿਹੜੀ ਨਹਿਰ ਦੇ ਵਿੱਚੋਂ ਡੈੱਡ ਬੋਡੀ ਮਿਲੀ ਆ, ਸਭ ਤੋਂ ਪਹਿਲਾਂ ਤਾਂ ਜੋ ਜ਼ਰੂਰੀ ਜਿਹੜੇ ਅਸੀਂ ਹਦ- ਅਮ ਆਪਣੇ ਫਰਜ਼ ਉਹਨਾਂ ਦੇ ਮੁਤਾਬਕ ਜਿਹੜਾ ਵਾ ਡੈੱਡ ਬੋਡੀ ਨੂੰ, ਲਾਸ਼ ਨੂੰ ਜਿਹੜਾ ਬਾਹਰ ਕਢਵਾਇਆ ਗਿਆ ਵਾ। ਆਸ-ਪਾਸ ਦੇ ਲੋਕਾਂ ਨੂੰ ਅਸੀਂ ਸੂਚਿਤ ਕੀਤਾ ਵਾ। ਸਾਨੂੰ ਹੁਣ ਪਤਾ ਲੱਗਾ ਵਾ ਕਿ ਇਹ ਜਿਹੜਾ ਵਾ ਅ, ਲੜਕਾ ਵਾ ਦੀਪਕ ਆ, ਇਹ ਗੁਰਨਾਮ ਨਗਰ ਦੇ ਦਾ ਰਹਿਣ ਵਾਲਾ ਤੇ ਇਹਦੇ ਫਾਦਰ ਦੇ ਨਾਲ ਟਹਿ ਟਹਿਲ ਸਿੰਘ ਆ। ਉਹ ਇੱਥੇ ਪਹੁੰਚ ਗਏ ਨੇ। ਉਹਨਾਂ ਦੇ ਮੁਤਾਬਕ ਜਿਹੜਾ ਵਾ ਜੋ ਲੋੜੀਂਦੀ ਅਗਲੀ ਕਾਰਵਾਈ ਆ, ਅਮਲ ਵਿੱਚ ਲਿਆਂਦੀ ਜਾਵੇ।
ਤਾਂ ਪਰਿਵਾਰ ਦੇ ਵੱਲੋਂ ਕੀ ਕਿਹਾ ਗਿਆ ਜੀ ਹੁਣ?
ਫਿਲਹਾਲ ਅਜੇ ਮੈਨੂੰ ਪਰਿਵਾਰ ਮਿਲਿਆ ਨਹੀਂ ਹੈਗਾ, ਆਪਣੇ ਸੋਗ ਦੇ ਵਿੱਚ ਡੁੱਬਾ ਹੋਇਆ। ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ।
ਜੋ ਬਿਆਨ ਲਿਖਾਉਣਗੇ।
ਜੋ ਵੀ ਉਹ ਕਹਿਣਗੇ, ਜੋ ਬਿਆਨ ਲਿਖਾਉਣਗੇ, ਉਹਦੇ ਖਿਲਾਫ ਉਹਦੇ ਉਹਨਾਂ ਦੇ ਮੁਤਾਬਕ ਅਗਲੀ ਕਾਰਵਾਈ।
ਹੂੰ। ਠੀਕ ਹੈ ਜੀ।